ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਅੱਜ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬ ਔਰ ਸਮੁੱਚੀ ਸਾਰੀ ਟੀਮ ਸਾਡੇ ਗੋਰਾ ਜੀ ਸਾਡੇ ਜੈਦਰ ਸਾਹਿਬ ਸਾਡੇ ਬਾਬਾ ਜੀ ਮਲਕਪੁਰ ਤੋਂ ਸਾਰੀ ਟੀਮ ਜਿਹੜੀ ਅੱਜ ਨਗਰ ਕੀਰਤਨ ਬਟਾਲੇ ਸ਼ਹਿਰ ਦੇ ਵਿੱਚ ਕਰਿਆ ਗਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਈ ਸੰਗਤਾਂ ਨੇ ਆ ਕੇ ਮੱਥਾ ਟੇਕਿਆ ਔਰ ਕਈ ਸੰਗਤਾਂ ਨੇ ਤੇ ਹਾਜ਼ਰੀ ਲਵਾਈ ਮੈਂ ਸਾਰਿਆਂ ਨੂੰ ਵਧਾਈ ਦੇਣਾ ਔਰ ਸਾਰੀ ਟੀਮ ਜਿਹੜੀ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਵਧਾਈ ਦੇ ਪਾਤਰ ਹੈ ਥੈਂਕ ਯੂ ਔਰ ਤਖਤ ਸ਼੍ਰੀ ਕੀ ਇਸਗੜ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਵੱਲੋਂ ਅਰਦਾਸ ਬੇਨਤੀ ਕਰਕੇ ਕੀਤੀ ਗਈ ਹੈ ਜੋ ਅੱਜ ਸ਼ਹਿਰ ਬਟਾਲਾ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਨਗਰ ਕੀਰਤਨ ਸ਼ਾਮ ਨੂੰ ਇਸੇ ਹੀ ਪਾਵਨ ਅਸਥਾਨ ਤੇ ਸਮਾਪਤੀ ਹੋਵੇਗੀ ਅੱਜ ਭਗਤ ਜੀ ਨੂੰ ਸਮੁੱਚੇ ਸ਼ਹਿਰ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਸ਼ਰਧਾ ਦੇ ਫੁੱਲ ਸ਼ਹਿਰ ਵਾਸੀਆਂ ਵੱਲੋਂ ਗੁਰੂ ਦੀਆਂ ਸੰਗਤਾਂ ਵੱਲੋਂ ਭੇਟ ਕੀਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਸਰੀ ਗੁਰੂ ਘਰਾਂ ਸਾਹਿਬ ਦੇ ਪੰਜ ਪਿਆਰੇ ਸਹਿਬਾਨਾ ਸਹਿਬਾਨਾ ਦੀ ਗਵਾਈ ਦੇ ਨਿਕਲ ਰਿਹਾ ਵਾ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਬਾਬਾ ਸਬੰਦਰ ਸਿੰਘ ਮਲਕਪੁਰੇ ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁਮਣਾਵਾਲਿਆਂ ਤੋਂ ਇਲਾਵਾ ਵੱਡੀ ਪੱਧਰੀ ਹਾਜ਼ਰੀ ਭਗਤੇ ਖੁਸ਼ੀਆਂ ਲੈ ਰਹੀ ਆ ਤੇ ਮੈਂ ਸਾਰੀ ਸੰਗਤ ਨੂੰ ਸਮੂਹ ਜੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੋਮਣੀ ਭਗਤ ਭਗਤ ਰਵਿਦਾਸ ਸਾਹਿਬ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਅੰਦਰ ਸਮੂਚੀਆਂ ਬਟਾਲਾ ਨਗਰ ਦੀਆਂ ਸੰਗਤਾਂ ਗੁਰਦੁਆਰਾ ਸਿੰਘ ਸਭਾ ਸ਼ਾਸਤਰੀ ਨਗਰ ਵੱਲੋਂ ਸਤਿਗੁਰੂ ਗੁਰਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਹਿਬਾਨ ਨਿਸ਼ਾਨਚੀ ਸਿੰਘ ਔਰ ਚੇਚੇ ਤੌਰ ਤੇ ਤਖਤਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਸਿੰਘ ਸਹਿਬਾਨ ਸਿੰਘ ਸਭ ਗਿਆਨੀ ਸੁਲਤਾਨ ਸਿੰਘ ਜੀ ਜਿਲ੍ਹਾ ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਨਗਰ ਕੀਰਤਨ ਦੀ ਪਰਮਤਾ ਹੋਈ ਹੈ ਦਾਸ ਗੁਰਦਰਾ ਟਾਲੀ ਸਾਹਿਬ ਹੈਡ ਗ੍ਰੰਥੀ ਬਾਬਾ ਸ਼੍ਰੀਚੰਦ ਦੇ ਪਵਿੱਤਰ ਸਥਾਨਾਂ ਤੇ ਔਰ ਪਰਮ ਪੂਜੇ ਸਤਕਾਰਯੋਗ ਸੰਤ ਬਾਪੂ ਸੰਪੂਰ ਸਿੰਘ ਜੀ ਬ੍ਰਹਮ ਗਿਆਨੀ ਮਲਕਪੁਰ ਸਾਹਿਬ ਉਹਨਾਂ ਦੇ ਪਵਿੱਤਰ ਸਥਾਨਾਂ ਤੋਂ ਬਾਬਾ ਸੁਖਵਿੰਦਰ ਸਿੰਘ ਜੀ ਦਾਸ ਵੱਲੋਂ ਸਮੂਚੀਆਂ ਬਟਾਲੇ ਦੀਆਂ ਸੰਗਤਾਂ ਨੂੰ ਭਗਤ ਰਵਦਾਸ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਆਗਮਨੁਰਪੁਰਵ ਦੀਆਂ ਬਹੁਤ ਬਹੁਤ ਵਧਾਈਆਂ ਨੇ ਗੁਰੂ ਸਾਹਿਬ ਕਿਰਪਾ ਕਰਨ ਨਗਰ ਕੀਰਤਨ ਵਿੱਚ ਆਈਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਸਤਗੁਰੂ ਸਮੁੱਚੇ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਸੋ ਸਮੁੱਚੇ মিডিਆ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਲਾਈਵ ਟੈਲੀਕਾਸਟ ਦੇ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ